ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਆਪਾਂ ਗੱਲ ਕਰਨੀ ਪੀਐਮ ਕਿਸਾਨ ਅਧੀਨ ਯੋਜਨਾ ਅਧੀਨ ਜਿਹੜੇ ਕਿਸਾਨ ਵੀਰ ਰਜਿਸਟਰ ਨੇ, ਜਿਹੜੇ ਕਿਸਾਨ ਵੀਰ ਦੋ ਹਜ਼ਾਰ ਵਾਲੀ ਕਿਸ਼ਤ ਲੈ ਰਹੇ ਆ, ਇਹਦੇ ਵਿੱਚ ਜਿਹੜਾ ਛੇ ਹਜ਼ਾਰ ਰੁਪਈਆ ਸਾਲ ਦਾ ਦਿੱਤਾ ਜਾਂਦਾ ਤਿੰਨ ਕਿਸ਼ਤਾਂ ਦੇ ਵਿੱਚ, ਤਾਂ ਉਹਦੇ ਵਿੱਚ ਕਈ ਕਿਸਾਨ ਵੀਰਾਂ ਦੀ ਕਿਸ਼ਤ ਰਹਿ ਜਾਂਦੀ ਹੈ। ਅੱਜ ਜਿਹੜੀ ਅਠਾਰ੍ਹਵੀਂ ਕਿਸ਼ਤ ਆ, ਉਹ ਪੀਐਮ ਕਿਸਾਨ samman nidhi yojna ਅਧੀਨ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪ੍ਰਧਾਨ ਮੰਤਰੀ ਵੱਲੋਂ ਜਿਹੜੀ ਇੱਕ ਪ੍ਰੋਗਰਾਮ ਕਰਕੇ ਅਤੇ ਉਹਦਾ ਜਿਹੜਾ ਰਸਮੀ ਤੌਰ 'ਤੇ ਉਦਘਾਟਨ ਕੀਤਾ ਜਾਣਾ, ਕਿਸ਼ਤ ਉਹ ਪਾਈ ਜਾਣੀ ਆ। ਵਾਸ਼ਿਮ ਮਹਾਰਾਸ਼ਟਰ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਜਾ ਰਿਹਾ। ਅਠਾਰ੍ਹਵੀਂ ਕਿਸ਼ਤ ਅੱਜ ਜਾਰੀ ਹੋਊਗੀ। ਨੌ ਪੁਆਇੰਟ ਚਾਰ ਕਰੋੜ ਲਾਭਪਾਤਰੀਆਂ ਦੇ ਖਾਤਿਆਂ 'ਚ ਤਕਰੀਬਨ ਵੀਹ ਹਜ਼ਾਰ ਕਰੋੜ ਰੁਪਈਆ ਅੱਜ ਜਾਊਗਾ। ਅਤੇ ਜਿਹੜੇ ਜਿਹੜੇ ਕਿਸਾਨ ਵੀਰ ਪਹਿਲਾਂ ਤੋਂ ਕਿਸ਼ਤ ਜਿਨ੍ਹਾਂ ਦੀ ਚੱਲ ਰਹੀ, ਉਹਨਾਂ ਦੇ ਖਾਤਿਆਂ 'ਚ ਤਾਂ ਆ ਜਾਣੀ। ਕਈ ਕਿਸਾਨ ਵੀਰਾਂ ਦਾ, ਕਿਉਂਕਿ ਪਹਿਲਾਂ ਕਿਸ਼ਤਾਂ ਚੱਲ ਵੀ ਰਹੀਆਂ ਸੀਗੀਆਂ, E-KYC ਜਿਹੜਾ ਬੜਾ ਜ਼ਰੂਰੀ ਹੁੰਦਾ ਟਾਈਮ ਟੂ ਟਾਈਮ, ਕਿਉਂਕਿ ਪਹਿਲਾਂ ਜਿਹੜੇ ਕਿਸਾਨ ਵੀਰ ਪਹਿਲਾਂ ਵੀ ਰਜਿਸਟਰ ਸੀ, ਉਹਨਾਂ ਨੇ E-KYC ਕਈਆਂ ਨੇ ਨਹੀਂ ਕਰਾਇਆ ਸੀ। ਪਹਿਲਾਂ ਇੱਕ ਦੋ ਕਿਸ਼ਤਾਂ, ਪੰਜ ਚਾਰ ਕਿਸ਼ਤਾਂ ਆ ਜਾਂਦੀਆਂ ਕਈ ਵਾਰ, ਫਿਰ ਉਹ ਕਿਸ਼ਤਾਂ ਰੁਕ ਗਈਆਂ ਸੀ। ਉਦੋਂ ਬਾਅਦ E-KYC ਕਿਸਾਨ ਵੀਰ ਨਾਲ ਦੀ ਨਾਲ ਕਰਾ ਰਹੇ ਸੀ, ਜਾਂ ਜਿਨ੍ਹਾਂ ਦੀ ਕੋਈ ਲੈਂਡ ਸੀਡਿੰਗ ਰਹਿੰਦੀ ਸੀਗੀ, ਉਹ ਵਿਭਾਗ ਨਾਲ, ਖੇਤੀਬਾੜੀ ਵਿਭਾਗ ਵੱਲੋਂ ਸਮੇਂ-ਸਮੇਂ 'ਤੇ ਇਸ ਅਧੀਨ ਮੁਹਿੰਮ ਵੀ ਚਲਾਈ ਗਈ, ਤਾਂ ਉਹ ਕਰਵਾਇਆ ਗਿਆ। ਲੈਂਡ ਸੀਡਿੰਗ ਵਾਸਤੇ ਜਿਹੜੇ ਡਾਕੂਮੈਂਟ ਚਾਹੀਦੇ ਹੁੰਦੇ ਆ, ਉਹ ਕਿਸਾਨ ਵੀਰ ਵੱਲੋਂ ਜਿਹੜੇ ਹੈਗੇ ਬਲਾਕਾਂ ਦੇ ਵਿੱਚ ਜਮ੍ਹਾਂ ਕਰਵਾਏ ਗਏ। E-KYC ਤਾਂ ਪਿੰਡੋਂ ਪਿੰਡ ਜਾ ਕੇ ਵੀ ਅਸੀਂ ਕੈਂਪ ਲਾ ਕੇ ਪ੍ਰੋਪਰ ਜਿਹੜੀ ਹੈਗੀ ਆ E-KYC ਪਿੰਡਾਂ ਤੱਕ ਪਹੁੰਚ ਕਰਕੇ ਵੀ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਆ ਅਤੇ ਕਾਫੀ ਕਿਸਾਨ ਵੀਰਾਂ ਨੇ ਕਰਵਾ ਲਈ ਆ। ਕਈ ਕਿਸਾਨ ਵੀਰਾਂ ਦੀ ਉਹ E-KYC ਹੋ ਸਕਦਾ ਰਹਿ ਗਈ ਹੋਵੇ, ਜਿਹੜੇ ਕਿਸਾਨ ਵੀਰ ਜਿਹੜੇ ਹੈਗੇ ਆ ਮੌਕੇ 'ਤੇ ਨਹੀਂ ਆਉਂਦੇ ਜਾਂ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੀ E-KYC ਰਹਿੰਦੀ ਆ, ਉਹਨਾਂ ਦੇ ਖਾਤਿਆਂ 'ਚ ਇਹ ਕਿਸ਼ਤ ਅੱਜ ਨਹੀਂ ਆਊਗੀ। ਜਿਨ੍ਹਾਂ ਦੀ E-KYC ਰਹਿੰਦੀ ਆ, ਉਹਨਾਂ ਦੇ ਖਾਤਿਆਂ 'ਚ ਇਹ ਕਿਸ਼ਤ ਅੱਜ ਨਹੀਂ ਆਊਗੀ। ਜਿਹੜੇ ਕਿਸਾਨ ਵੀਰ ਜੇ ਤੁਹਾਡੇ ਧਿਆਨ 'ਚ ਹੈਗਾ ਜਾਂ ਤੁਸੀਂ ਇਹ ਸੁਣ ਰਹੇ ਹੋ ਵੀਡੀਓ, ਤਾਂ ਤੁਸੀਂ P M Kisan dot G O V dot in ਜਿਹੜੀ ਵੈਬਸਾਈਟ 'ਤੇ ਜਾ ਕੇ E-KYC ਆਪਦੀ ਆਪ ਵੀ ਤੁਸੀਂ ਕਰ ਸਕਦੇ ਓ ਟੀ ਪੀ ਦੇ ਨਾਲ, ਅਤੇ ਜਾਂ ਤੁਸੀਂ ਕਿਸੇ ਜਿਹੜਾ ਕਾਮਨ ਸਰਵਿਸ ਸੈਂਟਰ ਆ, ਕੰਪਿਊਟਰ ਵਾਲੇ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਵੀ ਕਾਮਨ ਸਰਵਿਸ ਸੈਂਟਰ ਆਮ ਮੁੰਡਿਆਂ ਨੇ ਬਣਾਏ ਹੋਏ ਆ, ਉੱਥੇ ਜਾ ਕੇ ਵੀ ਕਰਵਾ ਸਕਦੇ ਆ। ਅਤੇ ਜਿਹੜਾ ਤੁਸੀਂ ਚੈੱਕ ਕਰ ਸਕਦੇ ਕਿ ਸਾਡਾ ਇਸ ਲਿਸਟ 'ਚ ਨਾਂ ਹੈਗਾ ਜਾਂ ਨਹੀਂ ਹੈਗਾ, ਬੈਨੀਫਿਸ਼ਰੀ ਸਟੇਟਸ ਵੀ ਤੁਸੀਂ ਜਾ ਕੇ ਪੀ ਐਮ ਕਿਸਾਨ ਐਪ ਤੋਂ ਜਾਂ ਪੀ ਐਮ ਕਿਸਾਨ ਵੈਬਸਾਈਟ 'ਤੇ ਜਾ ਕੇ P M Kisan dot G V G O V dot in 'ਤੇ ਜਾ ਕੇ ਨਾ, ਆਹ ਮੈਂ ਤੁਹਾਨੂੰ ਸਾਰਾ ਦਿਖਾਇਆ, ਫਾਰਮਰ ਕੋਰਨਰ ਦੇ ਵਿੱਚ ਜਾ ਕੇ ਉੱਥੇ ਸਾਰੀ ਡਿਟੇਲ ਹੁੰਦੀ ਤੁਹਾਡੀ, know your status, E K Y C, farmer corner ਦੇ ਵਿੱਚ ਥੱਲੇ ਜਿਹੜਾ ਹੈਗਾ ਬੈਨੀਫਿਸ਼ਰੀ ਸਟੇਟਸ ਦਾ ਇੱਕ ਖਾਨਾ ਬਣਿਆ ਹੁੰਦਾ, ਉਹ 'ਤੇ ਤੁਸੀਂ ਕਲਿੱਕ ਕਰਨਾ।
ਉਦੋਂ ਅੱਗੇ ਜਿਹੜੀ ਹੈਗੀ ਤੁਹਾਡੇ ਤੋਂ ਡਿਟੇਲ ਮੰਗੀ ਜਾਊਗੀ ਕਿ ਤੁਹਾਡਾ ਤੁਹਾਡੀ ਸਟੇਟ ਕਿਹੜੀ ਹੈ, ਤੁਹਾਡਾ ਜ਼ਿਲ੍ਹਾ ਕਿਹੜਾ, ਤੁਹਾਡੀ ਸਬ ਤਹਿਸੀਲ, ਬਲਾਕ, ਅਤੇ ਉਦੋਂ ਬਾਅਦ ਤੁਹਾਡੀ ਜਿਹੜੀ ਹੈਗੀ ਹੈ ਪਿੰਡ, ਤੁਹਾਡਾ ਪਿੰਡ ਕਿਹੜਾ, ਅਤੇ ਉੱਥੇ ਕਲਿੱਕ ਕਰਕੇ ਤੁਸੀਂ ਸਰਚ 'ਤੇ ਉਹ ਤੁਹਾਡੇ ਸਾਰੇ ਪਿੰਡ ਦੀ ਲਿਸਟ ਉਹਦੇ ਵਿੱਚ ਆ ਜਾਣੀ ਆ। ਉਹ 'ਚ ਤੁਸੀਂ ਆਪਦਾ ਨਾਂ ਵੀ ਚੈੱਕ ਕਰ ਸਕਦੇ। ਕਈ ਵਾਰ ਉੱਥੇ ਕੀ ਹੁੰਦਾ, ਪੰਜ ਪੰਜ ਚਾਰ ਚਾਰ ਨਾਂ ਇੱਕੋ ਨਾਂ ਦੇ ਜਿਹੜੇ ਹੈਗੇ ਆ ਪਿੰਡ ਦੇ ਵਿੱਚ ਕਿਸਾਨ ਵੀਰ ਹੁੰਦੇ ਆ, ਉਹ 'ਤੇ ਉੱਥੇ ਕਿਉਂਕਿ ਇੱਕ ਸਿਰਫ ਕਿਸਾਨ ਦਾ ਹੀ ਨਾਂ ਲਿਖਿਆ, ਉੱਥੋਂ ਜਾਣੀ ਤੁਹਾਨੂੰ ਆਈਡੀਆ ਹੋ ਜਾਊਗਾ ਕਿ ਸਾਡੀ ਜਿਹੜੀ ਹੈਗੀ ਹੈ ਕਿਸ਼ਤ ਅੱਜ ਜਾਰੀ ਹੋਊਗੀ ਜਾਂ ਨਹੀਂ ਹੋਊਗੀ। ਅਤੇ ਬਾਕੀ ਤੁਸੀਂ ਜਿਹੜਾ ਹੈਗਾ ਪੀ ਐਮ ਕਿਸਾਨ 'ਤੇ ਜਾ ਕੇ ਆਪਦਾ ਆਧਾਰ ਕਾਰਡ ਭਰ ਕੇ ਆਪਦਾ ਸਟੇਟਸ ਵੀ ਚੈੱਕ ਕਰ ਸਕਦੇ ਕਿ ਸਾਡੀ ਕਿਸ਼ਤ ਅੱਜ ਆਊਗੀ ਜਾਂ ਸਾਡਾ E-KYC ਰਹਿੰਦਾ। ਜੇ ਈ ਕੇ ਇਹ ਕੇ ਵਾਈ ਸੀ ਰਹਿੰਦਾ ਤਾਂ ਤੁਸੀਂ ਤੁਰੰਤ ਆਪਦਾ ਕਰ ਸਕਦੇ। ਜੇ ਕਿਸ਼ਤ ਜਾਰੀ ਹੋਣ ਤੋਂ ਪਹਿਲਾਂ ਤੁਸੀਂ ਕੇ ਵਾਈ ਸੀ ਆਪਦਾ ਕਰ ਦਿੰਦੇ ਤਾਂ ਕਿਸ਼ਤ ਤੁਹਾਡੇ ਵੀ ਖਾਤੇ 'ਚ ਪੈ ਜਾਊਗੀ। ਜੇ ਰਹਿ ਗਈ ਤਾਂ ਫਿਰ ਜਿਹੜਾ ਹੈਗਾ ਅਗਲੀ ਵਾਰ ਤੋਂ ਪਹਿਲਾਂ ਤੁਸੀਂ E-KYC ਕਰਵਾ ਸਕਦੇ। ਬਹੁਤ ਬਹੁਤ।